ਇੱਕ ਡਿਜ਼ਾਇਸ ਆ ਉਹਨੂੰ ਮੰਗ ਪੱਤਾ ਦਿੱਤਾ ਜਾ ਰਿਹਾ ਹੈ ਜਿਹੜਾ ਕਿ ਪਿਛਲੇ 5-6 ਮਹੀਨਿਆਂ ਤੋਂ ਇੱਕ ਬੜਾ ਪੂਰੇ ਪੰਜਾਬ ਦੇ ਵਿੱਚ ਇੱਕ ਬੜਾ ਵਿਵਾਦ ਚੱਲ ਰਿਹਾ ਹੈ ਕਿ ਪਿਛਲੇ 5-6 ਮਹੀਨੇ ਤੋਂ ਲੋਕਾਂ ਨੇ ਇਹ ਮੰਡੀਕਰ ਦੇ ਦਿਨ ਕੰਮ ਕੀਤਾ ਹੈ ਉਹਨਾਂ ਨੂੰ ਉਹਨਾਂ ਦੇ ਪੈਸੇ ਨਹੀਂ ਆ ਰਹੇ ਤਾਂ ਜਿਨ੍ਹਾਂ ਲੋਕਾਂ ਨੇ ਮੰਡੀਕਰ ਦੇ ਵਿੱਚ ਕੰਮ ਕਰਨ ਦੇ ਬਾਵਜੂਦ ਵੀ ਇੰਨੀ ਮਤਲਬ ਮੰਡੀਕਰ ਵਿੱਚ ਮੋਟੀ ਜਿਹੜੇ ਗਰੀਬ ਲੋਕ ਨੇ ਜਿਹੜੇ ਕੰਮ ਕਰਦੇ ਨੇ ਉਹਾਂ ਦੇ ਇੱਕ 6-6 ਮਹੀਨੇ ਪੈਸੇ ਸਰਕਾਰ ਨੇ ਬਲੌਕ ਕਰ ਲਏ ਆ ਤੇ ਮੈਨੂੰ ਨਹੀਂ ਲੱਗਦਾ ਕਿ ਤੋਂ ਮਾੜੀ ਗੱਲ ਕੋਈ ਹੋਰ ਹੋ ਸਕਦੀ ਹੈ ਕਿਗੇ ਉਹ ਮਜ਼ੂਰ ਨੇ ਜਿਹੜਾ ਨੇ ਸਵੇਰੇ ਕਮਾ ਕੇ ਸ਼ਾਮ ਨੂੰ ਖਾਣਾ ਆ ਔਰ ਦੂਸਰਾ ਇਹਦੇ ਵਿੱਚ ਇਹ ਹੈ ਕਿ ਦੂਸਰੀ ਮੰਗੀ ਹੈ ਕਿ ਜਿਹੜੀ ਇੱਕ ਪਾਸੇ ਸਰਕਾਰ ਐਡਵਾਈਜ਼ਰੀ ਜਾਰੀ ਕਰ ਰਹੀ ਹੈ ਕਿ ਹੀਟ ਵੇਵ ਦਾ ਜੋਰ ਆ ਲੋਕਾਂ ਨੂੰ ਬਾਹਰ ਜਿਹੜਾ ਹੈ ਸਰਕਾਰ ਤੋਂ ਕੇ ਨਿਕਲਣਾ ਚਾਹੀਦਾ ਹੈ ਔਰ ਦੂਜੇ ਪਾਸੇ ਜਿੱਥੇ ਮੰਦੀਕਾ ਦਾ ਕੰਮ ਚੱਲ ਰਿਹਾ ਆ ਉੱਥੇ ਲੋਕਾਂ ਲਈ ਕਿਸੇ ਵੀ ਪੀਣ ਯੋਗ ਸਾਫ਼ ਪਾਣੀ ਦਾ ਕਿਤੇ ਵੀ ਪ੍ਰਬੰਧ ਨਹੀਂ ਹੈਗਾ ਤਾਂ ਇਹ ਜਿਹੜਾ ਆ ਮਤਲਬ ਲੱਗਾ ਕਿ ਪੂਜਾ ਮਜਾ ਕੇ ਜਿਹੜੇ ਕਿਰਤੀ ਨੇ ਇਹ ਇੱਕ ਪਾਸੇ ਤਾਂ ਇਹ ਹੈ ਕਿ ਲੋਕ ਕੂਲਰਾਂ ਦਾ ਏਸੀਆਂ ਦਾ ਇਸਤੇਮਾਲ ਕਰ ਰਹੇ ਨੇ ਪਰ ਮਜ਼ਦੂਰ ਵਿਚਾਰੇ ਜਿੱਥੇ ਕੰਮ ਕਰਦੇ ਨੇ ਉੱਥੇ ਕੰਮ ਵੀ ਇੰਨੀ ਗਰਮੀ ਚ ਕਰਦੇ ਨੇ ਕੰਮ ਕਰਨ ਦੇ ਬਾਵਜੂਦ ਵੀ ਇਹਨਾਂ ਨੂੰ ਪੈਸਾ ਨਹੀਂ ਮਿਲਦਾ ਉਹਨਾਂ ਮਜ਼ਦੂਰ ਕਮਾਉਂਦਾ ਨਹੀਂ ਹੈ ਜਿੰਨਾ ਉਹ ਆਪਣੀ ਬਿਮਾਰੀ ਤੇ ਲਗਾ ਰਿਹਾ ਹੈ ਔਰ ਤੀਸਰਾ ਜਿਹੜਾ ਤੇ ਵਿੱਚ ਹੈ ਕੀ ਕੀਤੇ ਵੀ ਸਾਡੇ ਮੈਦਾਨਾਂ ਦੇ ਵਿੱਚ ਜਿਹੜਾ ਮੁੰਡੇਗਾ ਦਾ ਕੰਮ ਕੱਢਿਆ ਜਾ ਰਿਹਾ ਕਿਤੇ ਵੀ ਕੋਈ ਛਾਂ ਦਾ ਪ੍ਰਬੰਧ ਨਹੀਂ ਹੈ ਤਾਂ ਮੈਨੂੰ ਲੱਗਦਾ ਵੀ ਇਤੋਂ ਵੱਡੀ ਸਾਡੇ ਲੋਕਾਂ ਦੇ ਨਾਲ ਹੋਰ ਕੋਈ ਤਰਾਸ ਨਹੀਂ ਹੋ ਸਕਦੀ ਜਿਹੜਾ ਇਹ ਦੋ ਤਿੰਨ ਮੰਗਾ ਨੇ ਇਹਨਾਂ ਨੂੰ ਫੋਕਸ ਕਰਕੇ ਕਰ ਰਹੇ ਆ ਔਰ ਤੀਸਰਾ ਜਿਹੜਾ ਇਹਦੇ ਵਿੱਚ ਇੱਕ ਪਾਸੇ ਦਾ ਮੰਨੇਗਾ ਕਾਨੂੰਨ ਗਾਰੰਟੀ ਦਿੰਦਾ ਕਿ 100 ਡੇਜ਼ ਇੰਪਲੋਇਮੈਂਟ ਹੈ ਪਰ ਮਾਨਸਾ ਦੇ ਵਿੱਚ ਕਿਤੇ ਵੀ 100 ਡੇਜ਼ ਇੰਪਲੋਇਮੈਂਟ ਪਿਛਲੇ ਕਈ ਖਾਲਾ ਤੋਂ ਮਿਲ ਨਹੀਂ ਰਹੀ ਔਰ ਜੇ ਵੇਜੇ ਦੀ ਗੱਲ ਕਰਦੇ ਆ ਤਾਂ ਕਿਸੇ ਨੂੰ 280 ਰੁਪਏ ਕਿਸੇ ਨੂੰ 270 ਰੁਪਏ ਪੈ ਰਹੀ ਹੈ ਪੂਰੀਆਂ ਵੇਜੇ ਵੀ ਨਹੀਂ ਪੈ ਰਹੀਆਂ ਔਰ ਜਿਹੜਾ ਮਾਸਟਰ ਰੋਲ ਕੰਮ ਕਰਾ ਕੇ ਮਾਸਟਰ ਰੋਲ ਜ਼ੀਰੋ ਕਰ ਦਿੱਤੇ ਜਾ ਰਹੇ ਆ ਇਹਦਾ ਮਤਲਬ ਇਹ ਹੈ ਕਿ ਜਿਹੜੇ ਇੱਥੇ ਦੇ ਗ੍ਰਾਮ ਰੋਜ਼ਗਾਰ ਸੇਵਕ ਨੇ ਉਹ ਲੋਕਾਂ ਤੋਂ ਬੇਗਾਰ ਲੈ ਰਹੇ ਨੇ ਬੇਗਾਰ ਦਾ ਚੜਾਇਆ ਉਹ ਭਾਰਤ ਦੇ ਸੰਵਿਧਾਨ ਦੇ ਵਿੱਚ ਜਿਹੜੀ ਹੈ ਉਹਨੂੰ ਉਲੰਘਣਾ ਨੂੰ ਬੜਾ ਬੰਦ ਕੀਤਾ ਗਿਆ ਹੈ ਕਿ ਜਿਹੜੀ ਬੇਗਾਰ ਕਿਸੇ ਤੋਂ ਨਹੀਂ ਲਈ ਜਾ ਸਕਦੀ ਤਾਂ ਜਿਹੜੇ ਇਦਾਂ ਦੇ ਹਾਲਾਤ ਨੇ ਮਲੇਗਾ ਮਜ਼ਦੂਰਾਂ ਦੇ ਨਾਲ ਬਣ ਰਹੇ ਨੇ ਤਾਂ आज ਉਹਨਾਂ ਦੇ ਸਬੰਧ ਵਿੱਚ ਜੜਾਇਆ ਮੰਗ ਕੇ ਦਿੱਲੀ ਜਾ ਰਹੇ ਨੇ ਦੇਖੋ ਇਹ ਅੱਜ ਜਿਹੜੀ ਅਸੀਂ ਨਰੇਗਾ ਵਰਕਰ ਜੂਨੀਅਨਾਂ ਵੱਲੋਂ ਜਿਹੜਾ ਮਨਰੇਗਾ ਮਜ਼ਦੂਰਾਂ ਦੀਆਂ ਸਮੱਸਿਆ ਨੂੰ ਲੈ ਕੇ ਅੱਜ ਦਾ ਮੰਗ ਪੱਤਰ ਅਸੀਂ ਬੀਸੀ ਸਾਹਿਬ ਨੂੰ ਦੇਣ ਜਾ ਰਹੇ ਹਾਂ ਸਾਡੀਆਂ ਮੇਨ ਮੰਗਾਂ ਇਹ ਹੈਗੀਆਂ ਨੇ ਇੱਕ ਤਾਂ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਮਨਰੇਗਾ ਦੇ ਪੈਸੇ ਨਹੀਂ ਸੀ ਪੈਸੇ ਵੀ ਤਕਰੀਬਨ 4-4 5-5 ਮਹੀਨੇ ਜਿਹੜੇ ਹੋ ਗਏ ਕੰਮ ਕਰੇ ਨੇ ਜਦੋਂ ਕਿ ਕਾਨੂੰਨ ਇਹ ਕਹਿੰਦਾਗਾ ਵੀ ਹਰ 14 ਦਿਨ ਕੰਮ ਕਰਨ ਤੋਂ ਬਾਅਦ 15ਵੇਂ ਦਿਨ ਇਹਨਾਂ ਦੇ ਪੈਸੇ ਪੈਣੇ ਜ਼ਰੂਰੀ ਆ ਕਾਫੀ ਸਾਡੀ ਪਹਿਲੀ ਮੰਗ ਤਾਂ ਇਹ ਆ ਵੀ ਕਾਨੂੰਨ ਦੇ ਮੁਤਾਬਕ ਜਦੋਂ ਵੀ ਮਜ਼ਦੂਰਾਂ ਤੋਂ ਕੰਮ ਲਿਆ ਜਾਂਦਾ ਤਾਂ ਇਹਨਾਂ ਦੇ ਜਿਹੜਾ ਹੈਗਾ ਪੈਸੇ ਤਰਾਂ ਤੇ ਜਿਹੜੇ ਖਾਤਿਆਂ ਦੇ ਵਿੱਚ ਪਾਏ ਜਾਣਾ ਦੂਸਰੀ ਗੱਲ ਇਹ ਅੱਜ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੀਆਂ ਨਜਾਇਜ਼ ਹਾਜ਼ਰੀਆਂ ਜਿਹੜੀਆਂ ਲੋਕਾਂ ਦੇ ਘਰੇ ਬੈਠੀਆਂ ਦੀਆਂ ਲੱਗਦੀਆਂ ਨੇ ਕਿ ਜਾਂ ਜਿਹੜਾ ਕਿ ਮਿੰਤੀ ਦੇ ਅਧਾਰ ਤੇ ਕਮਾਗਾ ਜਿਹੜਾ ਖੂਨ ਪਸੀਨੇ ਦੇ ਕਮ कमाई ਕਰਨ ਵਾਲੇ ਮਜ਼ਦੂਰ ਆ ਉਹਨਾਂ ਦੀ ਕਮਾਈ ਦੇ ਵਿੱਚੋਂ ਜਿਹੜੇ ਪੈਸੇ ਆ ਉਹ ਚਲੇ ਜਾਂਦੇ ਹੈਗੇ ਆਗੇ ਦੂਸਰੀ ਗੱਲ ਅੱਜ ਤੇ ਅੱਜ ਬਹੁਤ ਜਿਹੜੀ ਗਰਮੀ ਜਿਹੜੀ ਪੈ ਰਹੀ ਹੈਗੀ ਸਰਕਾਰ ਜੇ ਸਰਕਾਰੀ ਦਫ਼ਤਰਾਂ ਦੇ ਵਿੱਚ ਪਰਬੰਧ ਕਰਦੀ ਆ ਤਾਂ ਅਸੀਂ ਕਹਿੰਦੇ ਆ ਵੀ ਨਰੇਗਾ ਮਜ਼ਦੂਰ ਨੇ ਜਿਹੜੇ ਉੱਥੇ ਕੰਮ ਵਾਲੀ ਜਗ੍ਹਾ ਦੇ ਉੱਪਰ ਵੀ ਜਿਹੜਾ ਪੀਣ ਵਾਲੇ ਪਾਣੀ ਦਾ ਜਿਹੜਾ ਪ੍ਰਬੰਧ ਕੀਤੇ ਜਾਣ ਜਿਹੜੇ ਤਾਂ ਕਿ ਜਿਹੜੇ ਮਜ਼ਦੂਰ ਆ ਉਹ ਗਰਮੀ ਤੋਂ ਬਚ ਸਕਣ